ਬੁੱਚ ਪਾਉਣ ਲੱਗੇ ਸੀ ਅੱਜ ਅਟਿਓਸ ਦੇ, ਤੇ ਜਾਲ ਕੇ ਕੱਢਣ ਲੱਗੇ। ਉਹ ਖਰਾਦੀਏ ਕੋ ਆਏ ਸੀਗੇ ਆਪਣੇ ਮਿਸਤਰੀ ਨੇ ਸਾਨੂੰ ਖੋਲ ਕੇ ਦਿੱਤਾ, ਕਹਿੰਦੇ ਖਰਾਦੀਏ ਦੇ ਪਵਾ ਲਿਆਓ। ਤਾਂ ਪਿਘਲ ਕੇ ਨਿਕਲੂਗਾ ਨਾ, ਪਿਘਲ ਕੇ ਬਾਹਰ।
ਰਬੜ ਜਲ ਜਾਣੀ, ਫੇਰ ਰੈਲੇ ਹੋ ਜਾਣੇ ਇਹ।
ਹਾਂ ਹਾਂ,
ਰਬੜ ਨੂੰ ਅੱਗ ਪੈ ਗਈ, ਰਬੜ ਜਲ ਗਈ ਵਿੱਚੋਂ, ਉਹ ਰੈਲਾ ਬੁੱਛ ਬਾਹਰ ਨਿਕਲ ਜਾਣਾ ਉਹਦੇ। ਹੁਣ ਟਾਈਟ ਹੋਇਆ ਵਾ ਰਬੜ ਨਾਲ, ਮਿੱਟੀ ਮੁੱਟੀ ਪੈ ਕੇ ਹੋਰ ਵਿੱਚ ਫਸਿਆ।
ਬਸ ਬਸ ਬਸ, ਸਹੀ ਗੱਲ ਆ, ਸਹੀ ਗੱਲ।
ਰਬੜ ਜਾਲ ਦੇਣੀ ਨੀ, ਉਹ ਉਨਾ ਹੀ ਹੋਣਾ, ਲੂਜ਼ ਹੋ ਜਾਣਾ।
ਰਬੜ ਜਾਲਣ ਲੱਗੇ ਉਹ ਫਿਰ ਸੌਖਾ, ਕਹਿੰਦੇ ਬਾਹਰ ਨਿਕਲ ਜੂਗਾ। ਭਾਂਬੜ ਮੱਚ ਗਏ ਭਾਂਬੜ, ਹੁਣ ਪਈ ਅੱਗ ਪੂਰੀ ਪਟਾਕੇ ਵਾਲੀ। ਭਰਾ ਬੜਾ ਬਹੁਤ ਸਕਦਾ, ਗੱਡੀ 'ਚ ਰੱਖ ਕੇ ਲਿਆਏ, ਸਕੂਟਰੀ ਤੇ ਆਣਾ ਨਹੀਂ ਸੀਗਾ, ਇਹ ਭਾਰਾ ਬਹੁਤ ਆ ਯਾਰ। ਕੰਗਣਿਆਂ ਦੇ ਪੁਲ ਤੇ ਹੁਸ਼ਿਆਰਪੁਰੀਆਂ ਦੇ ਕੋਲ ਖੜੇ ਆ ਖਰਾਦੀਏ ਬਾਈ ਕੋ, ਤੇ ਬੁੱਛ ਬੁੱਛ ਬਾਈ ਨੇ ਸਾਡੇ ਕੱਢਤੇ ਗਰਮ ਕਰਕੇ ਅੱਗ ਲਾ ਕੇ ਕੱਢਤੇ ਆ ਬੁੱਛ। ਆਵਾਜ਼ ਬਹੁਤ ਕਰਦੀ ਸੀ ਯਾਰ ਗੱਡੀ ਟੋਏ 'ਚ, ਚੀਂ ਚੀਂ ਕਰਦੀ ਸੀ ਅਟਿਓਸ 2948। ਤਾਂ ਫਿਰ ਅੱਜ ਕਿਰਾਏ ਲੈਣੇ ਕੰਮ ਆਪਣੀ ਸ਼ਹਿਰ ਵਾਲਾ ਚੌਰ ਮਿੱਤਰੋ। ਆਹ ਹਾਈਵੇ ਬਹੁਤ ਚੱਲਦਾ ਮਿੱਤਰੋ। ਮਿੱਤਰੋ ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਭਰਾ ਲਾਈਕ ਕਰ ਦਿਓ ਵੀਡੀਓ। ਤੇ ਲੈ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਰਾਣੀ ਸੁੰਦਰਾ ਦਾ ਕੰਮ ਕਰਾਤਾ ਆਪਣੇ ਸੋਨੂ ਭਾਜੀ ਕੋਲ। ਆਪਣਾ ਸੋਨੂ ਭਾਜੀ ਕਿੱਥੇ ਆ? ਸੋਨੂ ਭਾਜੀ, ਸਾਡਾ ਸੋਨੂ ਭਾਜੀ ਆਹ ਵਾਲਾ ਬੈਠਾ ਨੀ ਕਾਲੀ ਜੈਕਟ ਵਾਲਾ, ਸਾਡਾ ਸੋਨੂ ਭਾਈ ਧੀਮਾਨ, ਸਾਡਾ ਧੀਮਾਨ ਭਾਈ ਪੁਰਾਣਾ ਸਾਡਾ ਯਾਰ ਲਗੋਟੀਆ ਭਾਜੀ। ਬਹੁਤ ਟਾਈਮ ਅਸੀਂ ਜ਼ਿੰਦਗੀ ਦਾ ਇਕੱਠਿਆਂ ਨੇ ਕੱਟਿਆ, ਤੇ ਅੱਜ ਭਾਜੀ ਕੋ ਆਏ ਆ ਫੇਰ ਕੰਮ ਕਰਾਉਣਾ। ਘੈਂਟ ਕੰਮ ਭਾਈ ਦਾ, ਘੈਂਟ ਕੰਮ ਪੂਰਾ ਸਿਰਾ। ਹੁਣ ਕੰਮ ਇਹਨਾਂ ਕੋ ਕਰਾਇਆ ਕਰਨਾ, ਸਿਰਾ ਕੰਮ ਪੂਰਾ ਸਿਰਾ। ਮੈਂ ਗੱਲਬਾਤ ਯੈਸ, ਕੱਪੜੇ ਪ੍ਰੈਸ, ਸੋਨੂ ਮਿਸਤਰੀ ਸਾਡਾ ਭਾਈ। ਲੈ ਤਾਂ ਬਈ ਮਿੱਤਰੋ ਰਾਣੀ ਸੁੰਦਰਾ ਲਾਤੀ ਭਾਈ ਨੇ, ਬੁੱਛ ਪਾਤੇ ਆ। ਤੇ ਨਾਲੇ ਕੰਮ ਵੀ ਪਹਿਲੇ ਫੋਨ ਤੇ ਕੀਤਾ, ਬਾਈ ਨੂੰ ਫੋਨ ਕੀਤਾ ਸੀ ਆਪਣਾ ਕੰਮ ਕਰਨਾ, ਤੇ ਪਹਿਲੇ ਫੋਨ ਤੇ ਭਾਈ ਨੇ ਕੰਮ ਕਰਦਾ ਆਪਣਾ। ਸਾਨੂੰ ਤਾਂ ਇਦਾਂ ਦਾ ਬੰਦਾ ਵਧੀਆ ਜਿਹੜਾ ਸਾਡੇ ਇੱਕ ਫੋਨ ਤੇ ਕੰਮ ਕਰ ਦੇਵੇ। ਤਾਂ ਹੁਣ ਸੋਨੂ ਬਾਈ ਕੋ ਵੀ ਕੰਮ ਕਰਾਇਆ ਕਰਾਂਗੇ, ਪੱਕੀ ਸਟੈਂਪ ਲਾ ਲੈਣੀ ਸੋਨੂ ਭਾਈ ਦੇ। ਇਹ ਸਾਡੇ ਸੋਨੂ ਭਾਜੀ ਧੀਮਾਨ ਸਾਹਿਬ ਭਾਜੀ, ਦਿਲ ਖੁਸ਼ ਹੋ ਗਿਆ ਮਿਲ ਕੇ ਅੱਜ, ਬਹੁਤ ਟਾਈਮ ਬਾਅਦ ਮਿਲੇ ਹਨਾ।
ਤੁਹਾਡਾ ਹਾਂਜੀ, ਖੁਸ਼ ਹੋਣਾ ਚਾਹੀਦਾ।
ਸਹੀ ਗੱਲ ਆ, ਭਾਈ ਨੇ ਬਹੁਤ ਘੈਂਟ ਘੈਂਟ ਪ੍ਰੋਜੈਕਟ ਤਿਆਰ ਕੀਤੇ ਆ, ਆਪ ਜਾਮੇ ਜੁਮੇ ਪਤਾ ਨਹੀਂ ਕਿਹੜੇ ਕਿਹੜੇ ਮੋਟਰ ਤਿਆਰ ਕੀਤੇ ਆ।
ਆਏ ਹਾਏ ਭਰਾਵਾ ਯਾਰ, ਮੇਰੇ ਰੱਬਾ।
ਕਿਸੇ ਦਾ ਰਿਵਿਊ ਕਰਨਾ ਭਾਈ ਦੇ ਮੋਟਰ ਦਾ। ਭਾਈ ਹੈਗੇ ਕੋਲੇ ਹੀ ਆ ਉਹ?
ਹੁਣ ਤਾਂ ਸਕੂਟਰ ਰਹਿ ਗਿਆ ਇੱਕ ਬਸ,
ਲੈ ਜਾਮਾ ਕਿੱਥੇ ਤਿਆਰ ਕੀਤਾ ਸੀ ਉਹ?
ਸਭ ਵੇਚਤੇ।
ਓਏ ਹੋਏ ਯਾਰ, ਮੈਂ ਭਾਈ ਬਲੌਗ ਬਣਾਉਣਾ ਸੀਗਾ, ਭਰਾਵਾਂ ਦੱਸ ਕੇ ਹਟਿਆ ਮੈਂ, ਭਾਈ ਨੇ ਪ੍ਰੋਜੈਕਟ ਬਹੁਤ ਖਰੇ ਖਰੇ ਤਿਆਰ ਕੀਤੇ ਵਾ।
ਪ੍ਰਿਆ ਸਕੂਟਰ ਖੜਾ ਬਸ।
ਪ੍ਰਿਆ ਖੜਾ ਹੈ, ਚੱਲ ਪ੍ਰਿਆ ਦਾ ਬਲੌਗ ਬਣਾ ਲਾਂਗੇ। ਲੈ ਮਿੱਤਰੋ, ਛੱਲੇ ਆਏ ਭਾਈ ਉਹਨਾਂ ਕੋਲ ਨਵੇਂ, ਤਾਂ ਛੱਲਾ ਪਾ ਦਈਏ ਚਾਬੀ ਨੂੰ। ਛੱਲਾ ਬਹੁਤ ਘੈਂਟ ਲੱਗਿਆ ਤੁਹਾਨੂੰ, ਪਾ ਕੇ ਲੁੱਕ ਚੈੱਕ ਕਰਾਉਣਾ। ਆਹ ਤਾਂ ਹੁਣ ਪਾਇਆ ਵਾ ਹਰੇਕ ਨੇ, ਤੇ ਆਹ ਵੀ ਉਹਦਾ ਪਾ ਲਏ ਆਪਾਂ, ਮੈਂ ਕਿਹਾ ਪਾ ਲਈਏ, ਬਾਅਦ ਚੋਂ ਕਰ ਦਿੰਦੇ ਕੰਮ।
ਨੂੰ ਲਾਣਾ ਤਾਂ ਨਹੀਂ, ਜਿਹੜੀ ਨਵੀਂ ਹੁਣ ਜਿਹੜੀ
ਨਵੀਂ ਲਾ ਤਾਂ ਗੱਲਬਾਤ ਯੈਸ, ਕੱਪੜੇ ਪ੍ਰੈਸ। ਆਹ ਪੁਰਾਣੀ ਲਾ।
ਆਹ ਡੈਕ ਹੈ ਇੱਕ ਉਹਦਾ, ਕਹਿੰਦੇ ਲਾ ਦਿੰਦੇ ਫਿਰ।
ਟੈਂਪਰੇਰੀ ਲੈਣਾ।
ਹਾਂ, ਟੈਂਪਰੇਰੀ।
ਹਾਂਜੀ ਹਾਂਜੀ, ਹਾਂ ਦੇਖਿਓ ਚਾਬੀ ਸੋਹਣੀ ਬਣ ਗਈ।
ਹੂੰ ਹੂੰ।
ਗੱਲਬਾਤ ਜੈਸ, ਕੱਪੜੇ ਪ੍ਰੈਸ ਹੋ ਗਈ। ਹਾਂਜੀ, ਨਵੀਂ ਨੂੰ ਵੀ ਪਾ ਦਾਂਗੇ, ਮੈਂ ਕਿਹਾ ਫਿਲਹਾਲ ਇਹਨੂੰ ਪਾ ਲੈਣਾ, ਨਵੀਂ ਨੂੰ ਵੀ ਰੋਕ ਕੇ ਪਾ ਦਾਂਗੇ।
ਹੁਣ ਨਾਲੇ ਕਹਿੰਦੇ ਨਵੀਂ ਲਾਣੀ ਚਾਹੀਦੀ ਬਾਅਦ ਚ।
ਨਵੀਂ ਵੀ ਲਾ ਲਾਂਗੇ, ਉਹਨੂੰ ਵੀ ਪਾ ਦਾਂਗੇ। ਵੈਸੇ ਆਹ ਸੋਹਣੀ ਲੱਗੀ, 350 ਦਾ ਭਾਈ, ਓਕੇ ਰਿਪੋਰਟ।
ਹੂੰ
ਚਾਬੀ ਦੀ ਗੱਲਬਾਤ ਬਣ ਗਈ, ਸਾਰਾ ਕੁਝ ਵਿੱਚ।
ਹੂੰ, ਆ ਵਿੱਚ ਹੀ ਆ ਸਾਰਾ ਕੁਝ।
ਆਹ ਤਾਂ ਦੇਸੀ ਜਿਹਾ ਲੱਗਦਾ ਨਾ ਕਵਰ ਇਹਦੇ ਮੂਹਰੇ। ਦੂਜੀ ਨਵੀਂ ਨੂੰ ਵੀ ਪਾ ਦੇਣਾ ਲੈ ਕੇ, ਸੋਹਣਾ ਲੱਗਦਾ। ਕੱਢਦਾ ਕੱਢਦਾ ਇੱਕ ਮਿੰਟ ਭਾਜੀ। ਤੇ ਸਕਰੀਨ ਯਾਰ ਇਹਦੀ ਵੀ ਖਰਾਬ ਹੋ ਗਈ, ਤੇ ਮੈਂ ਤਾਂ ਚੇਂਜ ਕਰਾ, ਤੁਸੀਂ ਦੇਖ ਲਿਆ ਸੀਗਾ। ਤੇ ਹੁਣ ਇਹਦੀ ਸਕਰੀਨ ਪਵਾਉਣੀ ਭੇਜਣੀ ਆ। ਫਿਲਹਾਲ ਦੀ ਘੜੀ ਆਹ ਲਵਾਉਣ ਲੱਗਿਆ ਟੋਇਟਾ ਵਾਲਾ ਓਰੀਜਨਲ, ਜਿੱਦਾਂ ਦਾ ਕੱਢਿਆ ਸੀ ਉਦਾਂ ਦਾ ਲਾਉਣ ਲੱਗੇ ਆ, ਕਿਉਂਕਿ ਚੱਲਦੀ ਨਹੀਂ ਹੁਣ ਬਿਲਕੁਲ। ਗਾਣਿਆਂ ਤੋਂ ਬਿਨਾਂ ਬੈਡ ਜੀ ਫੀਲਿੰਗ ਆਉਂਦੀ, ਬੈਡ ਜੀ। ਤੇ ਲੈ ਵੇ ਮਿੱਤਰੋ, ਮਿੱਤਰ ਪਿਆਰਿਓ, ਸੀੜੀ ਆਪਾਂ ਕਢਾਤੀ ਟੱਚ ਚਾਹ ਸੀੜੀ ਲਵਾਤੀ ਹੁਣ ਯਾਰ ਟੋਇਟਾ ਦੀ। ਆਹੀ ਕਢਾਈ ਸੀ, ਮੁੜ ਕੇ ਆਹੀ ਲਵਾਉਣੀ ਪੈ ਗਈ। ਤੇ ਕਾ ਪਰਫਿਊਮ ਜਿਹਾ ਲਵਾਤਾ ਇਹ ਚ, ਤੇ ਬੁੱਛ ਬੁੱਛ ਦੇ ਪਵਾਇਆ ਗੱਡੀ ਤੇ ਲੱਗ ਗਿਆ ਰੁਪਈਆ ਇੱਥੇ ਵੀ ਅੱਜ 7 8 10 ਕਿਆਰੇ ਲੱਗ ਗਏ। ਆਪਣੀ ਉਹ ਟੱਚ ਪੈ ਜਾਣੀ ਫਿਰ ਇਹ ਚ ਵੀ, ਮੈਨੂੰ ਲੱਗਦਾ ਨਵੀਂ ਉਹ ਲਵਾਉਣੀ ਪੈਣੀ। ਟੱਚ ਪਵਾ ਕੇ ਯਾਰ ਚੱਲਦੀਆਂ ਨਹੀਂ ਉਹ, ਕ੍ਰਾਸ ਲਿੰਕ ਕੰਪਨੀ ਉਹ ਦੇਸੀ ਆ। ਤੇ ਟਾਈਮ ਪਾਸ ਲਈ ਲਵਾਈ ਆ ਤੇ ਉਹ ਚ ਉਹ, ਕਿਉਂਕਿ ਗਾਣੇ ਤੋਂ ਬਿਨਾਂ ਬੋਰਿੰਗ ਜਿਹਾ ਬਹੁਤ ਲੱਗਦਾ ਸੀਗਾ ਕੰਮ ਯਾਰ, ਬਹੁਤ ਜ਼ਿਆਦੇ। ਤਾਂ ਹੁਣ ਮੈਂ ਕਿਹਾ ਆਹ ਗੱਡੀ ਧੋਣ ਲਈ ਲਾ ਦਈਏ, ਗੱਡੀ ਜਲੰਧਰ ਨੂੰ ਜਾਣੀ ਆ। ਰਾਣੀ ਸੁੰਦਰਾ ਧੋਣ ਲਈ ਲਾਤੀ ਆਹ ਵਾਲੀ। ਚੱਲੀਏ, ਭੁੱਖ ਲੱਗੀ, ਕੁਲਚਾ ਕੁਲਚਾ ਖਾਈਏ। ਲੈ ਵੇ ਮਿੱਤਰ ਪਿਆਰਿਓ, ਛੋਟੀ ਗੱਡੀ ਆਪਾਂ ਖੜਾਇਆਂ ਦੀ ਧੋਣ ਲਈ, ਤੇ ਹੁਣ ਮੈਂ ਕਿਹਾ ਕੁਲਚਾ ਕਲਚਾ ਕਿੱਦਾਂ ਖਾਈਏ।
ਅਜੇ ਬੋਤਲ ਲਿਆਣੀ ਸੀ, ਮੈਂ ਭਰ ਲੈਣੀ ਸੀ ਪਾਣੀ ਦੀ।
ਚਲ ਕੋਈ ਨਾ, ਕੁਲਚਾ ਖਾ ਕੇ ਨਾ ਫਿਰ ਚੱਲਦੇ ਆਂ ਪਿੰਡ ਨੂੰ ਮਾੜਾ ਜਿਹਾ, ਤੇ ਕੁਲਚਾ ਖਾਈਏ, ਬੰਦੇ ਦਾ ਕੁਲਚਾ ਬੜਾ ਸਵਾਦ ਹੁੰਦਾ ਯਾਰ। ਆਹ ਪੰਗਾ ਹੀ ਲੈ ਲਿਆ ਯਾਰ, ਚਾਬੀ ਨਿਕਲਦੀ ਸੁੱਚ ਲੱਗੀ ਜਾਂਦਾ, ਚਾਬੀ ਪਾ ਲਈ, ਚਾਬੀ ਨਿਕਲਦੀ ਹੈ ਨਹੀਂ, ਨਾ ਲੌਕ ਹੁੰਦੀ ਆ।
ਹੈਂਡਲ ਘੁਮਾ ਕੇ ਦੇਖ ਲਾ।
ਨਹੀਂ ਭਾਈ ਨਿਕਲਦੀ ਨਹੀਂ, ਨਿਕਲਦੀ, ਜਾਣਾ ਪੈਣਾ ਕੋਈ ਹੈਂਡਲ ਹੁੰਡਲ ਵੀ ਘੁਮਾ ਕੇ ਦੇਖ ਲਿਆ, ਜਾਣਾ ਪੈਣਾ ਕੋਈ, ਚਾਬੀ ਨਿਕਲਦੀ ਗੱਡੀ ਚੋਂ ਯਾਰ। ਜਿਹੜਾ ਛੱਲਾ ਪਵਾ ਕੇ ਲਿਆਂਦਾ 350 ਦਾ ਛੱਲਾ ਪਵਾਇਆ, ਭੈਣ ਚੱਕਰੇ ਪਾ ਲਿਆ,
ਮੈਂ ਤਾਂ ਭਰਾਵਾ ਬਹੁਤ ਛੇੜਿਆ ਨਾ ਸਵੇਰ ਹੈਂ।
ਚੱਕਰੇ ਪਵਾ ਲਿਆ ਚੱਕਰ।
ਆ ਮੈਨੂੰ ਲੱਗਦਾ ਚਾਬੀ ਆ ਦੇਖੋ, ਚਾਬੀ ਵਿੱਚ ਜਾਂਦੀ ਹੁੰਦੀ ਏਦਾਂ।
ਹਾਂ ਆਹ ਇਹਦਾ ਭਾਈ ਦਿਖਾਣੀ ਪੈਣੀ, ਇਹ ਜਦੋਂ ਨਿਕਲਦੀ ਰਹਿਣ ਦੋ, ਉਹਨੂੰ ਦਿਖਾ ਕੇ ਆਣੇ, ਦਿਖਾ ਕੇ ਆਣੇ ਉਹਨੂੰ।
ਯਾਰ ਛੱਲਾ ਟੁੱਟ ਜਾਵੇ ਭੈਣ ਦਾ ਯਾਰ, ਇਹ ਵੀ ਲਾ ਕੇ ਹੁੰਦਾ ਹੈ।
ਹਾਂ ਨਿਕਲਦੀ ਨਹੀਂ ਭਰਾਵਾ ਚਾਬੀ ਇਹ।
ਜਾਂ ਤਾਂ ਫਿਰ ਇਹਨੂੰ ਖੋਲ ਕੇ ਹਿੱਲੇ ਨੂੰ ਫੇਰ ਚਾਬੀ ਕੱਢੂਗਾ।
ਹਾਂ ਸਾਲਾ ਉੱਥੇ ਚੈੱਕ ਕੀਤੀ ਲਾ ਕੇ,
ਆਹ ਦੇਖ ਨਾ, ਚਾਬੀ ਨਾਲ ਲੱਗ ਜਾਂਦੀ ਆ ਆਹ।
ਹਾਂ।
ਚਾਬੀ ਸਾਰੀ ਦੂਆ ਨਹੀਂ ਹੁੰਦੀ ਹੈਗੀ, ਮੰਨ ਲਾ ਹੋਰ ਵਿੱਚ ਨੂੰ ਜਾਣੀ ਹੁੰਦੀ ਇਹ ਚੋਂ, ਇਹਦੇ ਵਿੱਚ ਰਹਿ ਗਈ ਚਾਬੀ ਥੋੜੀ ਜਿਹੀ।
ਸਹੀ ਗੱਲ। ਹਾਂ, ਬਸ ਬਸ ਬਸ।
ਚਾਬੀ ਅੰਦਰ ਪੂਰੀ ਜਾ ਕੇ।
ਹਾਂ, ਦਾ ਪੰਗਾ ਹੀ ਪਾ ਲਿਆ ਯਾਰ, ਚਾਬੀ ਨਿਕਲਦੀ ਯਾਰ। ਜੇ ਕਿਸੇ ਭਰਾ ਨੇ ਇੱਦਾਂ ਦਾ ਪਵਾਇਆ ਵਾ ਛੱਲਾ ਤਾਂ ਮੈਨੂੰ ਦੱਸਿਓ, ਤੁਹਾਡੇ ਨਾਲ ਵੀ ਇੱਦਾਂ ਹੁੰਦੀ ਯਾਰ।
ਹਾਂ, ਛਾਲਾ ਇੰਨਾ ਮਹਿੰਗਾ।
ਜਿੰਨਾ ਚਾਅ ਸੀ ਚਾਏ ਮਰ ਗਏ ਛੱਲੇ ਦੇ।
ਜਾਂ ਮੁੰਡੇ ਦਾ ਇੱਥੇ ਹੋਇਆ ਮਾਰਨਾ।
ਐ ਮਿੱਤਰੋ ਕੁਲਚੇ ਖਾ ਲਏ ਤੇ ਆਹ ਚੀਜ਼ਾਂ ਦੱਸੋ ਛੋਟੇ ਹੁੰਦੇ ਬਚਪਨ 'ਚ ਕਿਹਨੇ ਕਿਹਨੇ ਖਾਧੀਆਂ ਵਾ?
लेकिन खाने की चीज वही है।
ਹੈਂ, ਬਹੁਤ ਖਰੀ ਚੀਜ਼ ਹੁੰਦੀ ਸੀ। ਇੱਕ ਬ੍ਰੈਡ ਵੀ ਹੁੰਦਾ ਸੀ, ਬ੍ਰੈਡ ਵੀ ਆਉਂਦੇ ਹੁਣ?
ब्रेड भी है, ब्रेड भी है।
ਅੱਛਾ, ਬ੍ਰੈਡ ਵੀ ਹੈਗੇ ਆ। ਆਹ ਚੀਜ਼ਾਂ ਯਾਰ ਬਹੁਤ ਖਾਧੀਆਂ ਬਚਪਨ 'ਚ ਤੇ ਅੱਜ ਫਿਰ ਯਾਦਾਂ ਤਾਜ਼ੀਆਂ ਕੀਤੀਆਂ।
ਹੋਰ ਲੈਣੀ ਬ੍ਰੈਡ ਲੈਣਾ?
ਨਾ ਨਾ ਬਸ ਭਾਈ ਬਹੁਤ ਆ, ਮੂੰਹ ਜਿਹਾ ਮੱਠਾ ਕਰਨਾ ਬਸ। ਬਹੁਤ ਯਾਰ ਗੱਲਬਾਤ ਵਧੀਆ ਆ ਜੀ, ਹਨਾ, ਟੇਸਟ ਬਹੁਤ ਖਰਾ ਆ। ਤੇ ਆਹ ਪਰਾਂਦੀ ਨਵੀਂ ਲਾਤੀ ਯਾਰ, ਉਹ ਪਹਿਲਾਂ ਵਾਲੀ ਬੁੜੀ ਹੋ ਗਈ ਸੀ, ਐਨ ਚਿੱਟੀ ਹੋ ਗਈ ਸੀ ਪਰਾਂਦੀ। ਤੇ ਹੁਣ ਆ ਗਏ ਆ ਫੇਰ ਭਾਜੀ ਕੋਲ ਸਵਰਨ ਮਾਰਕੀਟ 'ਚ ਚਾਬੀ ਸੈੱਟ ਕਰਵਾਉਣ। ਐਂਦੀ ਸਰੀ ਪੰਗਾ ਹੀ ਪੈ ਗਿਆ ਯਾਰ, ਮਤਲਬ ਸਾਡੀ ਕਿਸਮਤ 'ਚ ਹੈ ਹੀ ਨਹੀਂ ਇਹ ਛੱਲਾ। ਭਾਜੀ ਕਹਿੰਦਾ ਕੋਈ ਨਹੀਂ ਖੋਲ੍ਹ ਦਿੰਦੇ, ਹੋਰ ਮੰਗਾ ਦਾਂਗੇ। ਹੁਣ ਦੇਖਦੇ ਹਾਂ ਕਿਆ ਹੁੰਦਾ। ਬੜੇ ਚਾਵਾਂ ਨਾਲ ਪਵਾਇਆ ਸੀ ਯਾਰ ਛੱਲੇ ਦਾ। ਭਾਜੀ ਕੋ ਆਵਾ ਗਾਉਣ ਪਏ, ਆਵਾ ਗਾਉਣ ਪਏ। ਹੁਣ ਛੱਲਾ ਚੇਂਜ ਕਰਕੇ ਦੇਖਣ ਲੱਗੇ, ਦਿੱਕਤ ਕਦੇ ਆਈ ਨਹੀਂ ਇਹ, ਪਤਾ ਨਹੀਂ ਇਹਨੂੰ ਕਿੱਦਾਂ ਆ ਗਈ। ਬਹੁਤ ਛੱਲੇ ਪਾਏ ਅੱਗੇ ਇਹਦੇ ਨਾਲ ਦੇ ਭਾਜੀ ਨੇ, ਸਾਰੀਆਂ ਗੱਡੀਆਂ ਦੇ ਪਏ ਆ, ਸਾਰੀਆਂ ਦੇ। ਚਲੋ ਰਿਫਲੈਕਟਰ ਦੇਖਣ ਆ ਗਏ ਸਰ। ਰਿਫਲੈਕਟਰ ਚਲੋ ਚਾਬੀ ਦਾ ਨਾ ਛੱਲੇ 'ਚ ਫਰਕ ਆ ਗਿਆ।
ਨਹੀਂ, ਲੈ ਲੈਣਾ ਭਾਈ, ਲੈ।
ਤੇ ਤਿੰਨ ਤਰ੍ਹਾਂ ਦੇ ਰਿਫਲੈਕਟਰ ਤਿੰਨ ਤਰ੍ਹਾਂ ਦੇ ਆਉਣੇ, ਇੱਕ ਆਹ ਆਉਂਦੇ ਤੇ ਇੱਕ ਆਹ ਜਿਹੜੇ ਪਹਿਲਾਂ ਪਾਏ ਸੀ, ਇੱਕ ਆਹ ਆਉਂਦੇ ਆ ਤੇ ਇੱਕ ਆਹ ਆਉਂਦੇ ਆ।
ਆ ਵੀ ਉਹ ਤਾਂ ਲੈ ਲੈਣਾ ਭਾਈ। ਹਾਂ
ਤੇ ਦੱਸਿਓ ਯਾਰ ਕਿਹੜੇ ਸਹੀ ਆ। ਬਈ ਦੇਖਿਆ ਤਿੰਨਾਂ 'ਚ ਕਿਹੜਾ ਭਾਈ, ਕਿਹੜਾ ਭਾਈ ਤਿੰਨਾਂ 'ਚੋਂ?
ਹਾਂ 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 ਭਾਈ।
ਕਰਾ ਲਗਾ
ਆਹ ਮਾੜੇ ਕਰੂੰਗੇ, ਚੈੱਕ ਕਰਾਉਂਗੇ ਭਾਈ ਹੁਣ।
ਸਾਰੇ ਕਰਾ ਦੇਣੇ ਸੀ, ਟੈਨਸ਼ਨ ਥੋੜੀ ਜਿਹਾ ਨਵਾਂ ਹੋ ਗਿਆ।
ਹਾਂਜੀ, ਇਹ ਨਵਾਂ ਡਿਜ਼ਾਈਨ ਆ ਪਹਿਲਾਂ।
ਠੀਕ ਹੈ ਜੀ, ਆਰਮੀ ਇਨਕਲੇਵ। ਹਾਂਜੀ, ਇਹ ਵੀ ਨਵਾਂ ਹੀ ਆ।
ਤੇ ਮਿੱਤਰੋ ਕੰਮ ਹੋ ਗਿਆ ਲੱਸੀ ਸਾਰਾ। ਚਾਬੀ ਯਾਰ ਉਹ ਛੱਲਾ ਸੈੱਟ ਨਹੀਂ ਆਇਆ, ਚਾਬੀ ਆਪਾਂ ਦੇ ਆਂਦੀ ਉਹ ਮੋੜ ਆਂਦੀ। ਮੈਂ ਕਿਹਾ ਭਾਈ ਹੋਰ ਮੰਗਾ ਲਈ ਤੇ ਰਿਫਲੈਕਟਰ ਲਿਆਂਦੇ ਗੱਡੀ ਦੇ ਪਿੱਛੇ ਵਾਲੇ ਬੰਪਰ ਵਾਲੇ, ਕਿਉਂਕਿ ਰਿਫਲੈਕਟਰ ਆਪਣੇ ਵਾਲੇ ਖਰਾਬ ਹੋਏ ਹੋਏ ਸੀ ਯਾਰ, ਤੇ ਓਰੀਜਨਲ ਵਾਲੇ ਪਾਏ ਹੋਏ ਸੀਗੇ। ਤਾਂ ਨਵੇਂ ਡਿਜ਼ਾਈਨ ਦੇ ਰਿਫਲੈਕਟਰ ਆਏ, ਉਹ ਲਿਆਂਦੇ ਤੇ ਚਾਬੀ ਛੱਲਾ ਪਹਿਲੇ ਵਾਲੇ ਪਾਉਣਾ ਪਿਆ ਯਾਰ। ਤੇ ਹੁਣ ਕਹਿੰਦਾ ਭਾਈ ਕਹਿੰਦਾ ਨਵਾਂ ਮੰਗਾਊਂਗਾ, ਫੇਰ ਪਾ ਕੇ ਦੇਖ ਲਿਓ। ਵੈਸੇ ਨਵੀਂ ਚਾਬੀ ਲਿਆਉਂਗਾ, ਚਲੋ ਉਹਨੂੰ ਪਾ ਕੇ ਦੇਖੂੰਗਾ, ਚਾਬੀ ਥੋੜ੍ਹੀ ਘਸੀ ਹੋਊਗਾ, ਸ਼ਾਇਦ ਇਹਦੇ ਕਰਕੇ ਕੋਈ ਦਿੱਕਤ ਹੋਵੇ, ਬਾਕੀ ਹੁਣ ਪਤਾ ਨਹੀਂ। ਆਹ ਚਾਬੀ ਓਰੀਜਨਲ ਹੈ, ਮਲਾਈ ਵਾਂਗੂ ਨਿਕਲਦੀ ਯਾਰ, ਉਹ ਪਤਾ ਨਹੀਂ ਕਾਹਤੇ ਉਹਦਾ ਅੜੇ ਗਈ ਸੀ ਵਿੱਚ ਯਾਰ। ਆਹ ਦੇਖੋ, ਆਹ ਤਾਂ ਐਨ ਮਲਾਈ ਵਾਂਗੂ ਨਿਕਲਦੀ ਚਾਬੀ, ਪਤਾ ਨਹੀਂ ਕਿਆ ਸਿਸਟਮ ਆ। ਕੈਂਪ ਲਿਆਂਦਾ ਵਾ, ਮੈਂ ਚੱਕ ਕੈਂਪ ਫਿੱਟ ਕਰਾਉਣਾ, ਇਹਦਾ ਵੀ ਟਾਈਮ ਲੱਗਿਆ। ਤੇ ਰਿਫਲੈਕਟਰ ਲਿਆਂਦੇ, ਬਾਅਦ ਚੋਂ ਦੀਪੇ ਕੋਲ ਰਿਫਲੈਕਟਰ ਫਿੱਟ ਕਰਾਈਏ, ਇਸ਼ਕ ਜਗਾਈਏ ਪਿੱਛੇ ਇਸ਼ਕ। ਤੇ ਰਿਫਲੈਕਟਰ ਪਵਾ ਕੇ ਤੁਹਾਨੂੰ ਲੁੱਕ ਚੈੱਕ ਕਰਾਉਂਗਾ। ਅੱਜ ਲੋਕਲ ਜਿਹੜਾ ਘੁੰਮੇ ਉਹੀ ਵਲੌਗ ਰਿਕਾਰਡ ਕਰ ਲਿਆ ਮੈਂ। ਤੇ ਰਿਫਲੈਕਟਰ ਆਪਾਂ ਕਰਾਣੇ ਆ ਸੋਚਣ ਵਾਲਾ। ਚਾਬੀ ਮਤਲਬ ਲੌਕ ਖੁੱਲੇ, ਪਿੱਛੇ ਐਲਈਡੀਆਂ ਵੀ ਚੱਲਣ, ਰਿਫਲੈਕਟਰ ਵੀ ਚੱਲਣ, ਮੇਰੇ ਵੀਡੀਓ ਰਿਫਲੈਕਟਰ ਵੀ ਚੱਲਣ, ਇਸ਼ਕ ਪੂਰਾ ਜਗਾਣਾ। ਲੌਕ ਖੋਲਾਂ, ਲੌਕ ਲਾਵਾਂ, ਐਲਈਡੀਆਂ ਵੀ ਵੱਜਣ ਤੇ ਰਿਫਲੈਕਟਰ ਵੀ ਵੱਜਣ, ਇਸ਼ਕ ਜਗਾਣਾ। ਗੱਡੀ ਧੋ ਨਹੀਂ ਹੋਈ, ਸਵਾਰੀ ਦਾ ਫੋਨ ਤੇ ਫੋਨ ਆਈ ਜਾਂਦਾ, 4 ਵਜੇ ਜਲੰਧਰ ਪਹੁੰਚਣਾ ਹੈ। 3 ਇੱਥੇ ਵੱਜ ਗਏ, 4 ਵਜੇ ਜਲੰਧਰ ਪਹੁੰਚਣਾ ਹੈ, ਗੱਡੀ ਹਲੇ ਧੋ ਨਹੀਂ ਹੋਈ ਆਪਣੀ। ਓਏ ਹੋਏ ਹੋਏ ਹੋਏ, ਮੁਸੀਬਤਾਂ ਛਾਪੇ। ਮੈਂ ਤੁਹਾਨੂੰ ਕਿਹਾ ਸੀ ਘੰਟਾ ਸਵਾ ਘੰਟਾ ਲੱਗ ਜਾਣਾ ਸੀ, ਮੰਨੀ ਗੱਲ। ਓਏ ਹੋਏ ਹੋਏ, ਰਾਣੀ ਸੁੰਦਰਾ ਦਾ ਹਾਲ ਮਿੱਟੇ ਮਿੱਟ ਮਿੱਟੇ ਮਿੱਟ ਮਿੱਟੇ ਮਿੱਟ ਹੋਇਆ ਪਿਆ। ਓ ਅਮਰਤ ਮੇਰਾ ਪੁੱਤ, ਅਮਰਤ ਮੇਰਾ ਪੁੱਤ, ਓ ਅੰਮੂ ਸਾਡਾ ਅੰਮੂ, ਓ ਸਾਡਾ ਅਮਰਤ। ਬੱਚੀ ਕਿੱਦਾਂ ਕਰਦੀ ਸੀ ਅਮਰਤ? ਬੱਚੀ ਕਿੱਦਾਂ ਕਰਦੀ ਸੀ?
ਕਿੱਦਾਂ ਕਰਦੀ ਸੀ ਬੱਚੀ?
ਇਹ ਸਾਡੀ ਕੁੜੀ ਗੱਡੀ ਵੀ ਚਲਾਉਂਦੀ ਹੁੰਦੀ ਆ। ਕੱਲ ਟਿਓਸ ਚਲਾ ਕੇ ਲਿਆਈ ਆ 2948।
ਕਿੱਦਾਂ ਕਰਦੀ ਸੀ ਬੱਚੀ?
ਹਾਂਜੀ।
ਬੱਚੀ ਕਿੱਦਾਂ?
ਸਮਾਨ ਸਮੂਨ ਰੱਖ ਲਿਆ, ਸ਼ਹਿਰ ਨੂੰ ਆ ਗਏ ਸੀ, ਇੱਕ ਦੋ ਸਾਨੂੰ ਕੰਮ ਸੀਗੇ, ਉਹ ਵੀ ਕੰਮ ਆਪਾਂ ਕਰ ਲਿਆ। ਤੇ ਪ੍ਰੋਟੀਨ ਵੀ ਲੈ ਲਿਆ, ਪ੍ਰੋਟੀਨ। ਤੇ ਮਿੱਤਰ ਪਿਆਰਿਓ, ਮਿੱਤਰ ਪਿਆਰਿਓ, ਸ਼ਹਿਰੋਂ ਆ ਗਏ ਆ ਤੇ ਹੁਣ ਮੈਂ ਚੱਕਣਾ ਆਪਣੇ ਕਾਮੇ ਭਰਾ ਨੂੰ। ਤੇ ਕੰਮ ਆਪਣਾ ਛੋਟਾ ਭਰਾ ਜਿਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਸਕਿਆਂ ਨਾਲ ਵੀ ਵੱਧਦਾ ਚਾਹੇ ਸਕਾ ਨਹੀਂ। ਤੇ ਇਹਨੂੰ ਚੱਕਣ ਆਇਆ ਮੈਂ ਹੁਣ, ਚੱਕ ਕੇ ਆਪਾਂ ਜਾਣਾ ਦੀਪੇ ਇਲੈਕਟ੍ਰੀਸ਼ਨ ਕੋਲ ਨੂੰ। ਇਲੈਕਟ੍ਰੀਸ਼ਨ ਕੋਲ ਜਾ ਕੇ ਗੱਡੀ ਦੇ ਮੈਂ ਕਿਹਾ ਰਿਫਲੈਕਟਰ ਲਿਆਂਦੇ, ਰਿਫਲੈਕਟਰ ਪਵਾ ਲਈਏ, ਫੀਲਿੰਗ ਲੈ ਲਈਏ। ਅੱਚੋ ਤਾਂ ਇਹੀ ਲੱਗ ਜਾਂਦੀ ਚੀਜ਼ ਦੀ ਵੀ ਅੱਜੇ ਪਵਾ ਲਈਏ, ਹੁਣੇ ਕਰਾ ਲਈਏ। ਹਾਲਾਂਕਿ ਉਹ ਚਾਹੇ ਟਾਈਮ ਨਾ ਹੋਵੇ, ਪਰ ਮੈਂ ਆਪੇ ਧੱਕੇ ਧੁੱਕੇ ਨਾਲ ਪਵਾ ਲੈਣੇ, ਕਿਉਂਕਿ ਉਹ ਵੀ ਆਪਣਾ ਭਰਾ ਆ ਦੀਪਾ ਇਲੈਕਟ੍ਰੀਸ਼ਨ, ਤਾਂ ਧੱਕੇ ਨਾਲ ਪਵਾ ਪੂ ਲੈਣੇ ਮੈਂ। ਅੱਚੋ ਤਾਂ ਇਹੀ ਲੱਗ ਜਾਂਦੀ ਮੈਨੂੰ, ਅੱਚੋ ਤਾਂ ਹੀ ਲੱਗੀ ਪਈ, ਛੇਤੀ ਪਵਾ ਲਵਾਂ, ਛੇਤੀ ਪਵਾ ਲਵਾਂ। ਕਿਉਂਕਿ ਜਦ ਦੇ ਖਰਾਬ ਹੋਏ ਉਹ ਮੁੜ ਕੇ ਪਵਾਏ ਨਹੀਂ ਮੇਰੇ, ਜਦ ਦੇ ਖਰਾਬ ਹੋਏ ਨਾ ਮੈਂ ਮੁੜ ਕੇ ਪਵਾਏ ਵੀ ਨਹੀਂ, ਮੇਰੇ ਦਿਮਾਗ 'ਚ ਵੀ ਨਹੀਂ ਗੱਲ ਯਾਰ ਰਿਫਲੈਕਟਰ ਖਰਾਬ ਆ ਜਾਂ ਮਤਲਬ ਓਰੀਜਨਲ ਪਾਏ ਸੀ ਕੰਪਨੀ ਵਾਲੇ। ਤੇ ਤਾਂ ਕਰਕੇ ਹੁਣ ਮੈਂ ਮਿੱਤਰੋ ਇਸ਼ਕ ਜਗਾ ਲਈਏ ਮਾੜੇ ਜਿਹੇ ਨਾਲੇ ਨਵੇਂ ਜ਼ਮਾਨੇ ਦੇ। ਤੇ ਲੈ ਵੀ ਮਿੱਤਰ ਪਿਆਰਿਓ, ਆ ਗਿਆ ਦੀਪੇ ਕੋਲ। ਰਿਫਲੈਕਟਰ ਮੈਂ ਕਿਹਾ ਪਵਾ ਦੀ ਯਾਰ, ਰਿਫਲੈਕਟਰ ਸੀ ਯਾਰ ਪਹਿਲੇ ਨੂੰ ਓਰੀਜਨਲ ਆਹ ਲਏ ਸੀਗੇ। ਤੇ ਗੱਲਬਾਤ ਯੈਸ, ਕੱਪੜੇ ਪ੍ਰੈਸ ਲੱਗਦੀ ਬਾਬੇ, ਉਹ ਪੂਰੀ ਰਾਣੀ ਸੁੰਦਰ ਆਪਣੀ। ਇਹ ਆਪਣਾ ਅਮਨ ਬ్రో, ਅਮਨ ਬ్రో, ਦੀਪੇ ਭਰਾ ਦਾ ਛੋਟਾ ਭਰਾ। ਅੱਜ ਦੀਪੇ ਭਰਾ ਦਾ ਛੋਟਾ ਭਰਾ ਇਦਾਂ ਹੀ ਆ। ਮੈਂ ਕਦੇ ਗਲਤ ਮਿਸਟੇਕ ਹੈ ਹੋ ਗਈ, ਗਲਤ ਚ ਮਿਸਟੇਕ ਨਹੀਂ ਹੋਈ ਨਾ। ਤੇ ਸਾਡਾ ਭਰਾ ਹੀਰੇ ਵਰਗੇ, ਦੋਵੇਂ ਭਰਾ ਸਾਡੇ ਹੀਰੇ ਵਰਗੇ, ਇਹ ਕਰਾਂਦੇ ਹੱਥ। ਪਰ ਜਿਹੜੀ ਨਬਜ ਆ ਨਾ ਗੱਡੀ ਦੀ, ਨਬਜ ਦੀਪਾ ਹੀ ਫੜਦਾ ਆ। ਹੁਣ ਨਬਜ ਦੀਪੇ ਨੇ ਫੜਨੀ ਆ, ਮਹਿੰਦਰ ਇਲੈਕਟ੍ਰੀਸ਼ਨ। ਤੇ ਹੁਣ ਕੰਮ ਕਰਾ ਲਈਏ, ਮੈਂ ਕਿਹਾ ਰਿਫਲੈਕਟਰ ਪਵਾ ਲਈਏ। ਤੇ ਆਪਣੇ ਭਰਾ ਦੀ ਸ਼ਾਪ ਤੇ ਆਪਣਾ ਲੋਗੋ ਵੀ ਲੱਗਿਆ ਆ, ਆਪਣੇ ਭਰਾ ਦੀ ਸ਼ਾਪ ਤੇ ਆਪਣਾ ਲੋਗੋ ਵੀ ਲੱਗਿਆ ਆ। ਤੇ ਸ਼ਹਿਰ ਚੋਂ ਸਿਰਾ ਕੰਮ ਕਰਦਾ ਆਪਣਾ ਭਰਾ, ਸਿਰਾ। ਤੇ ਵਲੌਗ ਬਣਦੇ ਬਣਦੇ ਤੇ ਆਪਣਾ ਭਰਾ ਨਵੀ ਵੀ ਆ ਗਿਆ, ਨਵੀ।
ਨਵੀਂ ਭਰਾ, ਨਵੀਂ ਭਰਾ ਆਪਣਾ। ਸਾਡੇ ਨਾਲ ਜਿਹੜੇ ਆਪਣੇ ਨਾਲ ਬੰਦੇ ਰਹਿੰਦੇ ਆ, ਖਾਰ ਖਾਈ ਜਾਂਦੇ ਜਿਹੜੇ ਆਪਣੇ ਨਾਲ ਰਹਿੰਦੇ ਆ, ਉਹ ਤੁਸੀਂ ਸਮਝ ਲਓ ਕਿਹੜੇ ਆ, ਕਿਹੜੇ ਖਾਰ ਖਾਂਦੇ ਆ।
ਆ ਨਹੀਂ, ਉਦਣ ਮੈਂ ਜਾ ਕੇ ਆਈ ਸੀ ਉਦਣ, ਮੈਂ ਤੈਨੂੰ ਦੱਸਿਆ ਨਹੀਂ ਤਾਂ ਉਦਣ ਕੁੜੀ ਜਾ ਕੇ ਆਈ, ਉਹ ਆਪਾਂ ਮੁੱਕਰਦੇ ਨਹੀਂ ਜਾ ਕੇ ਆਈ।
ਤੇ ਜਿਨ੍ਹਾਂ ਦਾ ਕਾਫੀ ਕੀਤਾ ਆਪਾਂ, ਤੇ ਉਹ ਕਹਿੰਦੇ ਕਰੇ ਸਾਡੇ ਕਰਕੇ ਤੁਸੀਂ ਚੱਲਦੇ ਆ।
ਉਦਣ ਜਾ ਕੇ ਆਈ ਸੀ ਅੱਜ ਤੋਂ
ਉਹਨਾਂ ਦੇ ਮਨ 'ਚ ਭੁਲੇਖਾ ਆਇਆ ਕਰੇ ਸਾਡੇ ਕਰਕੇ ਤੁਸੀਂ ਚੱਲਦੇ ਆ।
ਯਾਰ, ਅੱਜ ਤੋਂ ਪਹਿਲਾਂ ਉਹ ਕੁੜੀ ਜਾ ਕੇ ਆਈ ਸੀ, ਉਹ ਮੈਂ ਮੁੱਕਰ
ਇਹ ਆਪਣਾ ਨਵੀਂ ਭਰਾ।
ਕਿੱਦਾਂ ਹਾਲ?
ਵਧੀਆ ਵਧੀਆ।
ਮੈਂ ਕਿਹਾ ਆਪਣਾ ਬਿੱਟੂ ਕਰਾਣੇ ਸਟੋਰੀ
ਨਵੀਂ ਗੱਲਬਾਤ ਜੈਸ ਲੱਗਦੀ ਵੈਸੇ ਨਿੱਕੂ ਭਰਾ ਵਾਲੀ ਆ, ਠੀਕ ਆ। ਆਹ ਸਾਡਾ ਬੰਦਾ ਪਤਾ ਨੀ ਕਿੱਧਰ ਬਿਜ਼ੀ ਹੋਇਆ ਵਾ ਅੱਜ।
ਤੇ ਦੂਜੇ ਨੇ ਹੈਪੀ ਨੇ ਤਾਂ ਯਾਰ ਮੈਂ ਪਹਿਲੇ
ਲੈ ਵੀ ਮੇਰੇ ਵੀਰਿਓ, ਦੀਪੇ ਕੋਲੇ ਕੰਮ ਰਚ ਪਿਆ ਸੀ, ਕੰਮ ਰੱਛੋ ਰੱਛੀ ਹੋਇਆ ਸੀ। ਮੈਂ ਕਿਹਾ ਜਦੋਂ ਨੂੰ ਸ਼ਹਿਰ ਜਾਈਏ, ਸ਼ਹਿਰ ਜਾ ਕੇ ਮੁੜ ਕੇ ਆ ਕੇ ਕੰਮ ਕਰਾਉਂਦੇ ਆ, ਰਿਫਲੈਕਟਰ ਪਾਉਣੇ ਆਪਾਂ ਤੇ ਮੁੜ ਕੇ ਆ ਕੇ ਰਿਫਲੈਕਟਰ ਪਾਉਣੇ ਆ। ਬੰਦੇ ਨੂੰ ਭੁਲੇਖਾ ਹੋ ਗਿਆ, ਕਹਿੰਦੇ ਸਾਡੇ ਕਰਕੇ ਤੁਹਾਡਾ ਚੈਨਲ ਚੱਲਦਾ, ਸਾਡੇ ਕਰਕੇ ਤੁਹਾਡੀਆਂ ਸਟੋਰੀਆਂ ਚੱਲਦੀਆਂ।
ਕੁਝ ਨਹੀਂ ਭੈਣ ਦੀ ਡੈਣ ਜੂਠਾ
ਬੰਦੇ ਨੂੰ ਭੁਲੇਖਾ। ਲੈ ਦੱਸ, ਲੈ ਹੁਣ ਐਦਾਂ ਨਾ, ਮੈਂ ਕਿਹਾ ਐਦਾਂ ਹੀ ਸਹੀ, ਠੀਕ ਆ, ਸਹੀ ਗੱਲ ਆ।
ਸਭ ਕੋ ਕੱਟ ਕੇ ਮਾਰ।
ਮੈਂ ਕੱਟਤਾ ਸਾਰਾ ਕੁਝ, ਮੈਂ ਸਾਰਾ ਕੁਝ ਕੱਟਤਾ ਬਾਬੇ, ਉਹ ਸਾਰਾ ਕੁਝ ਕੱਟਤਾ।
ਤੂੰ ਕਹ ਅੱਧੇ ਚਲਾ ਕੇ ਦੱਸਣਾ ਤੈਨੂੰ।
ਭੈਣ ਦੀ ਸਰੀ, ਭੁਲੇਖੇ ਬੰਦੇ ਨੂੰ ਭੁਲੇਖੇ ਕੱਢਣੇ, ਹੁਣ ਭੁਲੇਖੇ ਹੀ ਕੱਢਣੇ।
ਭੁਲੇਖੇ ਕੱਢਣੇ।
ਸਾਡਾ ਜੀਤਾ ਚੋਬਰ ਆ ਗਿਆ, ਜੀਤਾ ਚੋਬਰ ਆ ਗਿਆ ਸਾਡਾ।
ਚੋਕਰ ਜਾਨੀ ਬਾਪੂ ਦਾ ਗੁੱਟ ਦਾ
ਅਸੀਂ ਗੱਡੀ ਦਾ ਕੰਮ ਕਰਾਉਣ ਗਏ ਸੀ, ਕਹਿੰਦਾ ਮੈਂ ਫੋਨ ਲੈਣਾ, ਚੋਬਰ ਆ ਗਿਆ। ਚੋਬਰ ਕੋਲ ਨੂੰ ਆ ਕੇ ਭਾਈਏ ਨੂੰ ਫੋਨ ਲੈ ਕੇ ਦੇਣਾ। ਉਧਰ ਸਾਡੇ ਉਸਤਾਦ ਜੀ ਵਿਜੇ ਕੁਮਾਰ ਵੀ ਮਿਲ ਗਏ। ਵਿਜੇ ਕੁਮਾਰ ਉਸਤਾਦ ਜੀ, ਕੀ ਹਾਲ ਹੈ? ਠੀਕ ਹੈ ਜੀ ਉਸਤਾਦ ਜੀ।
ਮੈਂ ਕਿਹਾ ਇਹਦੇ ਨਾਲ ਨਾ ਫਿਰ, ਇਹਦੇ ਮਗਰ ਬੰਦੇ ਪਿਓ ਅੱਜ ਕੰਮ ਕਰਨਾ ਇਹਦਾ।
ਤੇ ਉਧਰ ਵਿੱਕੀ ਭਾਈ ਪਤਾ ਨਹੀਂ ਮੋਟਰ ਚੱਕ ਕੇ ਕਿੱਧਰ ਨੂੰ ਚੱਲ ਪਿਆ ਭਾਜੀ ਸਾਡੀ।
ਮੈਂ ਕਿਹਾ ਭੈਣ ਮੈਂ ਕਿਹਾ ਉਹਦਾ
ਤੇ ਹੁਣ ਫੋਨ ਲੈਣਾ ਨਵਾਂ।
ਆ ਗਿਆ ਮੁੜਿਆ ਗੱਡੀ ਲੈ ਕੇ ਉਹ ਦੇਖੋ।
ਆ ਭਾਜੀ ਇੱਕ ਫੋਟੋ ਹੈ, ਦੂਜੀ ਤਾਂ ਹੈ ਨਹੀਂ ਯਾਰ, ਤਾਂ ਕਿੱਥੋਂ ਲੱਭ ਲਈ ਜੋ ਹੈ।
ਕੰਮ ਆ, ਫੋਨ ਲੈਣ ਲੱਗਿਆ ਸੈਮਸੰਗ ਦਾ ਫੇਰ ਭਰਾਵਾ। ਕੰਮ ਆ, ਕੰਮ ਇਹਦਾ ਫੋਨ ਪਹਿਲਾਂ ਹੈਂਗ ਹੋਣਾ ਪਿਆ ਸੈਮਸੰਗ ਵਾਲਾ ਹੁਣ।
ਆ ਪਹੁੰਚੇ, ਆ ਪਹੁੰਚੇ ਸੋਹਣਪਾਲ ਦੇ ਦਰਬਾਰ ਬਾਬਾ ਜੀ, ਅਸੀਂ ਆ ਪਹੁੰਚੇ।
ਸੋਹਣਪਾਲ ਭਾਈ ਦੇ ਆਏ ਹੋ ਇੱਥੇ।
ਓਏ ਚੰਮ ਦੇੜ ਦੇ, ਚੰਮ ਦੇੜ ਦੇ ਵਧੀਆ ਤਰੀਕੇ ਨਾਲ ਸੋਹਣਪਾਲ ਚੰਮ ਦੇੜਦਾ।
ਯਾਰ ਇਹ ਬੰਦਾ ਚੁੱਪ ਨਹੀਂ ਹੁੰਦਾ, ਇਹਨੂੰ ਕਿੱਦਾਂ ਚੁੱਪ ਕਰਾਈਏ?
ਕਿੰਨੇ ਦਾ? 9 ਤੇ 7 ਵਜੇ ਦਾ ਹੀ ਭਾਈ, ਸੱਤੇ ਦਿਨ ਹੁੰਦੀ ਕਿ ਵਿੱਚ ਛੁੱਟੀ ਵੀ ਆ ਜਾਂਦੀ? ਐਤਵਾਰ ਦੀ ਛੁੱਟੀ ਆ। ਫਿਰ ਐਤਵਾਰ ਨੂੰ ਤੁਸੀਂ ਕੀ ਕਰਦੇ ਹੁੰਦੇ
ਚੁੱਪ ਨਹੀਂ ਹੁੰਦਾ ਯਾਰ। ਭਾਈ ਹੁਣ ਇਹਦਾ ਦਿਮਾਗ ਚੱਟਿਆ ਪਿਆ ਵਾ, ਗੌਣ ਚੱਟਿਆ ਪਿਆ ਦਿਮਾਗ।
ਹੈ?
ਉਹ ਕੰਮ ਕਰ ਲੈਣ ਦੇ ਉਹਨਾਂ ਨੂੰ।
ਨਹੀਂ, ਜਿੱਦਾਂ ਤੁਹਾਨੂੰ ਤੁਸੀਂ ਬੋਰ ਨਹੀਂ ਹੁੰਦੇ ਘਰੇ ਵਿਹਲੇ ਰਹਿ ਰਹਿ ਕੇ? ਜਿੱਦਾਂ ਹੁਣ ਇੱਥੇ ਕੰਮ ਕਰੀ ਜਾਣਾ ਤੁਸੀਂ।
ਚੁੱਪ ਹੋ ਜਾ ਕੰਮ।
ਉਹ ਭਾਜੀ ਨਵਾਂ ਲੱਗਿਆ, ਕਿੰਨਾ ਟਾਈਮ ਹੋਇਆ
ਯਾਰ ਇਹ ਬੰਦਾ ਚੁੱਪ ਨਹੀਂ ਹੁੰਦਾ ਬਾਬੇ, ਉਹ ਕੋਈ ਹੱਲ ਦੱਸੋ ਇਹਨੂੰ ਕਿੱਦਾਂ ਚੁੱਪ ਕਰਾਈਏ, ਇਹਨੂੰ ਚੁੱਪ ਕਿੱਦਾਂ ਕਰਾਈਏ ਯਾਰ ਇਹਨੂੰ?
ਭਾਜੀ? ਮੈਂ ਰੰਗ ਕੁੜੀਆਂ ਵਾਲਾ ਲੈਣਾ ਤਾਂ ਕੁੜੀਆਂ ਵਾਲਾ ਦੇਖੀ ਤਾਂ ਉਹ ਕਹਿੰਦਾ ਤਾਰੇ ਜੇ ਹੋਊਗੇ ਵਿੱਚ।
ਕਹਿੰਦਾ ਕੁੜੀਆਂ ਵਾਲਾ ਰੰਗ ਲੈਣਾ, ਕੁੜੀਆਂ ਵਾਲਾ ਰੰਗ ਲੈ ਲਿਆ ਫੋਨ ਦਾ।
ਨਹੀਂ ਤੂੰ ਭਾਜੀ ਮੈਂ ਸੱਚੀ ਨਵਾਂ ਲੱਗਿਆ, ਕਿੰਨਾ ਟਾਈਮ ਹੋ ਗਿਆ? ਤਾਂ ਹੀ ਮੈਂ ਤੈਨੂੰ ਪਹਿਲੀ ਵਾਰ ਦੇਖਿਆ, ਭਾਜੀ ਨੂੰ ਵੀ ਪਹਿਲੀ ਵਾਰ ਦੇਖਿਆ ਜੀ, ਮੇਰੇ ਬਾਕਬ ਘੱਟ ਹੈ ਨਾ ਯਾਰ, ਏਦਾਂ ਨਾ ਕਰ, ਉਹ ਦੇ ਦੇ ਯਾਰ, ਆ ਤਾਂ ਤੁਸੀਂ ਜਾਣ ਕੇ ਕਰਦੇ ਆ।
ਦਿਖਾ ਲੈ ਵੇ ਮਿੱਤਰੋ, ਫੋਨ ਲੈ ਲਿਆ ਕੰਮ ਇਹਨੇ ਸਾਡੇ ਨੇ ਨਵਾਂ ਸੈਮਸੰਗ ਦਾ।
ਕਿੰਨੇ ਪੈਸੇ
ਕਿਹੜਾ ਹੈ ਐਫ? ਕਿਹੜਾ ਭਾਈ ਐਫ? F15 8 128।
10,000 ਰੁਪਏ ਹਾਂ,
ਕੰਮ ਆ ਪਾਲਟੀਆਂ ਕਰੀ ਜਾਂਦਾ ਭਰਾਵਾ, ਤੀਜਾ ਫੋਨ ਲੈ ਲਿਆ ਕੰਮ ਨੇ ਸੈਮਸੰਗ ਦਾ, ਇੱਕ ਸਾਲ ਚ ਤੀਜਾ ਫੋਨ ਲੈ ਲਿਆ। ਅਡਾਪਟਰ ਦੇ ਦਿੱਤਾ ਬਾਈ ਬਾਈ ਨੇ ਨਾਲ, ਪਹਿਲਾਂ ਅਡਾਪਟਰ ਆਣੇ ਬੰਦ ਹੋ ਗਏ ਸੀ ਨਾ, ਤੇ ਤੁਸੀਂ ਆਪਣੇ ਕੋਲ ਦਿੰਦੇ ਆ?
ਆ 500 ਰੁਪਏ।
ਨਹੀਂ, ਆਪਣੇ ਕੋਲ ਤਾਂ ਬਲੌਗ ਹੈ, ਕੋਈ ਗੱਲ ਨਹੀਂ।
ਉਹ ਬਲੌਕ ਆ ਭਰਾਵਾ, ਤੂੰ ਕਿਹੜਾ ਵਾਇਰਲ ਹੋਣ ਲੱਗਾ ਯਾਰ।
ਆਪਣੇ ਕੋਲ ਦਿੰਦੇ ਆ? ਅੱਛਾ, ਆਪਣੇ ਕੋਲ ਦਿੰਦੇ ਆ।
ਇਹ ਏਦਾਂ
ਲੈ ਵੀ ਹੁਣ ਮੁੰਡੇ ਹੁਣ ਪਾਰਟੀ ਕਰਨ ਲੱਗੇ ਨਵੇਂ ਫੋਨ ਦੀ। ਬਰਗਰ ਕਹਿੰਦੇ ਕੰਮ ਬਰਗਰੋ ਬਰਗਰ ਹੀ ਹੋਇਆ ਪਿਆ, ਕਹਿੰਦੇ ਬਰਗਰੋ ਬਰਗਰ। ਉਹ ਆਹ ਕਿੱਦਾਂ ਦਾ ਬਾਬੇ, ਆਹ ਕਾਹਦਾ ਦੇਣਾ ਮੈਂ
ਲਾਲ ਰੰਗ ਹੋਇਆ ਨਹੀਂ ਤਾਂ
ਬਾਬੇ। ਕੰਮ ਨੇ ਫੋਨ ਦੀ ਖੁਸ਼ੀ 'ਚ ਨਾ ਪਾਰਟੀ ਕੀਤੀ।
ਅੱਧੇ ਮੇਰੇ
ਕੰਮ ਨੇ ਇੱਕ ਸਾਲ 'ਚ ਤੀਜਾ ਫੋਨ ਲੈ ਲਿਆ ਸੈਮਸੰਗ ਦਾ। ਹੈਗੀ ਚੜਾਈ ਸਾਡੇ ਕੰਮ ਦੀ, ਇੱਕ ਸਾਲ 'ਚ ਤੀਜਾ ਫੋਨ ਲੈ ਲਿਆ।
ਐਤਵਾਰ ਨੂੰ ਮੱਥਾ ਟੇਕਣ ਜਾਣੀ, ਆਪ ਤਰੀਕ ਆਂਦੀ ਐਤਵਾਰ।
ਹੈਲੋ ਹੈਲੋ, ਤੇਰਾ ਕਿੰਨਾ ਸੋਹਣਾ ਕੁੱਤਾ, ਰੌਕੀ ਵਰਗਾ ਮੇਰਾ ਰੌਕੀ ਵੀ ਇਦਾਂ ਦਾ ਹੀ ਹੈ ਭਾਜੀ।
ਕੋਈ ਨਹੀਂ,
ਕਿਹਦਾ ਹੈ ਬਾਬੇ ਆ ਕੁੱਤਾ?
ਇਹ ਸਾਡਾ ਹੀ ਆ ਭਾਜੀ ਇਹ।
ਤੁਹਾਡਾ ਕੁੱਤਾ ਬਹੁਤ ਸੋਹਣਾ ਯਾਰ।
ਭਰਾਵਾ
ਉਹ ਪਾ ਦੇ ਯਾਰ।
ਮੇਰੇ ਕੋਲ ਇੱਕ ਰੌਕੀ ਉਹਦੇ ਵਰਗਾ ਹੈ।
ਜਰਮਨ ਸ਼ੈਫਰਡ ਆ। ਮਿਸਤਰੀ ਪਾਵਾ ਵਾਲੋ ਕਿੱਥੇ ਚੱਲੇ?
ਰੌਕੀ ਤੁਹਾਡਾ
ਹੈ, ਕਿੱਥੇ ਚੱਲੇ ਹੁਣ? ਪਾ ਦੇ ਯਾਰ। ਗੱਡੀ ਸਟਾਰਟ ਹੁਣ ਨਹੀਂ ਕਰਾਣੀ, ਉਹ ਹੋ ਗਈ ਸਰਵ ਦਾ ਫੋਨ ਆ ਗਿਆ।
ਕਿੱਦਾਂ ਕਿੱਦਾਂ ਪੁੱਤ? ਐਨ ਮੇਰੇ ਕੋਲ ਇੱਕ ਰੌਕੀ ਕੁੱਤਾ ਏਦਾਂ ਦਾ, ਐਨ ਉਹੀ ਚੀਜ਼ ਆ। ਕਿਹਦਾ ਇਹ ਤੁਹਾਡਾ?
ਪਹਿਲਾਂ ਫੋਟੋ
ਕਿਹਦਾ?
ਸਾਡਾ ਹੀ ਆ, ਪਿੰਡੋਂ ਲਿਆਂਦਾ। ਰੋਕੇ ਚਿਕਨ ਖਾਣਾ।
ਸੱਚੀ ਤੁਹਾਡਾ? ਆ ਵੀ ਰੌਕੀ ਆ, ਮੇਰੇ ਕੋਲ ਵੀ ਰੌਕੀ ਆ, ਉਹ ਵੀ ਇਹਦੀ ਭਰਾ ਆ ਨਾ ਰੌਕੀ।
ਕੋਈ ਚੱਕਰ ਨਹੀਂ ਯਾਰ, ਬਾਬਾ ਬਾਲਕ ਨਾਥ ਤੇ ਐਤਵਾਰ ਨੂੰ ਹੁੰਦਾ, ਬਾਬਾ ਬਾਲਕ ਨਾਥ ਤੇ ਵੀ ਐਤਵਾਰ ਨੂੰ ਹੁੰਦਾ।
ਤੇ ਗੱਡੀ ਛੋਟੀ ਵੀ ਆ ਗਈ ਆਪਣੀ, ਇਹਦੇ ਫੌਗ ਲੈਂਪ ਇੱਕ ਬੰਦ ਹੋਇਆ, ਉਹ ਪਾਉਣਾ।
ਦੇਖ ਲਓ, ਬਾਬਾ ਬਾਲਕ ਨਾਥ ਤੇ ਜਾਣਾ ਐਤਵਾਰ ਨੂੰ, ਬਾਬਾ ਬਾਲਕ ਨਾਥ ਤੇ ਚੱਲਾਂਗੇ।
ਤੇ ਛੋਟੀ ਗੱਡੀ ਦਾ ਫੌਗ ਲੈਂਪ ਦੀ ਉਹ ਨਾ ਟਿਊਬ ਸੜ ਗਈ ਯਾਰ, ਉਹ ਪਾਉਣੀ ਸੀ।
ਪਰ ਐ ਕਰ ਲਾਂਗੇ ਫਿਰ
ਆਹ ਦੇਖੋ ਰੌਕੀ।
ਐ ਤਾਂ ਸ਼ਾਮ ਨੂੰ ਕਰਾਂਗੇ, ਸਵੇਰ ਨੂੰ ਸਾਜਰੇ ਮੱਥਾ ਟੇਕ ਕੇ ਦੁਪਹਿਰੇ
ਤੇ ਛੋਟੀ ਗੱਡੀ ਦਾ ਨਾ ਸਾਡਾ, ਮੈਂ ਫੇਰ ਦੂਜੀ ਵਾਰ ਦੱਸਣ ਲੱਗਿਆ, ਫੌਗ ਲੈਂਪ ਦੀ ਟਿਊਬ ਬੰਦ ਹੋਈ ਹੋਆ, ਉਹ ਪਾਣੀ ਆ। ਤੇ ਆਪਣੇ ਰਿਫਲੈਕਟਰ ਪਾਣੇ ਆ। ਹਨੇਰਾ ਕਰ ਲਿਆ ਆਪਾਂ ਪੂਰਾ।
ਉਹ ਸਾਡੇ ਘਰੇ ਵੀ ਇੱਥੇ ਗਿਆ ਹੋਇਆ। ਤੇ ਪਤਾ ਕਿੱਥੇ ਸਵੇਰ ਦੇ ਇੱਥੋਂ
ਲੁਧਿਆਣਾ ਇੱਥੇ ਜਲੰਧਰ ਦਾ ਗੇੜਾ ਲਾ ਕੇ ਆ ਗਿਆ ਬਾਈ ਇਹ ਮੇਰਾ, ਪਰ ਕੰਮ ਨਹੀਂ ਹਾਲੇ ਤੱਕ ਗਿਆ ਸੀ ਇੱਥੋਂ।
ਇੱਥੋਂ 3 ਕੁ ਵਜੇ ਨਿਕਲ ਚੱਲਾਂਗੇ, 3 ਤੋਂ ਆਪਾਂ 6 ਕੁ ਵਜੇ ਬਾਬਾ ਬਾਲਕ ਨਾਥ
ਮੈਂ ਕਿਹਾ ਤੁਸੀਂ ਜਲੰਧਰ ਦਾ ਗੇੜਾ ਲਾ ਕੇ ਵੀ ਆ ਗਏ, ਮੇਰਾ ਹਾਲੇ ਕੰਮ ਨਹੀਂ ਹੋਇਆ, ਮੈਂ ਉੱਦਾਂ ਹੀ ਆ।
ਨਹੀਂ, 6 ਵਜੇ ਕੋਈ ਚੱਕਰ ਨਹੀਂ।
ਫੌਗ ਲੈਂਪ ਟਿਊਬ ਪਾਉਣ ਲੱਗੇ ਇਹਦੀ ਫੌਗ ਲੈਂਪ ਦੀ।
ਵਿਹਲੇ ਦੀ ਗੱਲ ਮੈਨੂੰ ਨਾ ਕਿਹਾ ਕਰੋ, ਵਿਹਲਾ ਕਾਹਦਾ ਵਾ
YouTube ਤੇ ਜਾਵੇ ਐਨ।
ਰੌਕੀ ਹੁਣ YouTube ਤੇ ਚਲ ਗਿਆ ਰੌਕੀ।
ਵਿਹਲੇ ਦੀ ਕੋਈ ਨਾ ਨਾ ਉਹ ਨਹੀਂ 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 ਨਹੀਂ, ਬਸ ਮੈਨੂੰ ਤਾਂ ਫਿਰਦਾ ਨਹੀਂ ਹੈਗਾ।
ਰੌਕੀ ਓਏ, ਓ ਰੌਕੀ,
ਚੱਲ ਤਰੀਕ ਦੇ ਪਹਿਲੇ
ਸਾਡਾ ਦੀਪਾ ਕਿੱਥੇ ਆ? ਦੀਪਿਆ ਆ ਜਾ ਓਏ।
ਕੋਈ ਗੱਲ ਨਹੀਂ, ਚੱਲਾਂਗੇ ਚੱਲਾਂਗੇ ਭਾਜੀ।
ਤੇ ਗੱਲਬਾਤ ਰਾਣੀ ਦੀ ਲੱਗਦੀ ਕਰਦੀ ਲਿਚ ਲਿਚ ਬਾਬਿਓ। ਗੱਲਬਾਤ ਜੈਸ ਐਨ ਕੱਪੜੇ ਪ੍ਰੈਸ ਲੱਗਦੀ ਰਾਣੀ ਦੀ। ਹੁਣ ਲੁੱਕ ਬਹੁਤ ਸੋਹਣੀ ਬਣਨੀ ਗੱਡੀ ਆਪਣੀ ਦੀ, ਅਟਿਓਸ ਦੀ ਨਾ ਘੈਂਟ ਲੱਗਦੀ। ਆਹ ਅਲੋਏ ਨਾਲ ਗੱਡੀ ਬਣੀ, ਅਲੋਏ ਟਾਇਰਾਂ ਨਾਲ ਸਿਰਾ। ਓਏ ਹੋਏ, ਪਰ ਸਾਨੂੰ ਅੱਜ ਰਾਤ ਦੇ 9-10 ਵੱਜਣੇ ਜਿੱਦਾਂ ਦੇ ਸਾਡੇ ਹਾਲਾਤ ਆ ਕੰਮ ਇਹ। ਅੱਜ ਤਾਂ ਸਵੇਰ ਦੇ ਘਰੋਂ ਨਿਕਲੇ, ਨਾ ਰੋਟੀ ਨਾ ਪਾਣੀ ਨਾ ਚਾਹ ਨਾ ਪਾਣੀ ਨਾ ਨਹਾਤੇ ਵੀ ਨਹੀਂ।
ਬਸ
ਅੱਜ ਪਹਿਲੀ ਵਾਰ, ਪਹਿਲਾ ਦਿਨ ਆ ਜਿਹੜਾ ਨਹਾਤੇ ਨਹੀਂ।
ਵੱਜੀ ਜਾਣ ਜਿੰਨੇ ਵੱਜਦੇ, ਸਾਨੂੰ ਕਿਹੜਾ ਕੋਈ ਉੱਥੇ ਸਾਡੇ ਕਿਹੜੇ ਜਾਣ ਨੂੰ ਕੋਈ ਰੋਂਦਾ ਆਪ, ਸਾਨੂੰ ਕਿਹੜਾ ਕਿਸੇ ਨੇ ਰੋਣਾ, ਨਾ ਕੋਈ ਢੱਗੀ ਨਾ ਬੱਚੀ, ਨੀਂਦ ਆਂਦੀ ਅੱਛੀ।
ਓਏ ਹੋਏ ਹੋਏ, ਉਹ ਕਰ ਦੋ ਕੰਮ ਮਿੱਤਰੋ ਗੱਡੀਆਂ ਦਾ। ਦੋਏ ਮਿੱਤਰੋ ਦੋਏ ਲਿਆ ਕੇ ਲਾਤੀਆਂ ਇਕੱਠੀਆਂ ਕਰਕੇ।
ਮੈਂ ਤਾਂ ਆਪ ਨੂੰ ਜ਼ਿਆਦਾ ਡੈਂਟ ਪਿਆ ਲੱਗਦਾ ਕਿ
ਰਾਤ ਨੂੰ ਜ਼ਿਆਦਾ ਲੱਗਦਾ ਹੈ, ਪਰ ਕਰਾ ਕੇ ਲਿਆਉਣਾ ਆਪਾਂ ਇਹ। ਲੈ ਵੀ ਮਿੱਤਰੋ, ਹੁਣ ਸਾਡੀ ਵਾਰੀ ਆਉਣ ਲੱਗੀ ਹੈ ਰਾਤ ਦੇ 8 ਵਜੇ।
ਦੀਪਾ ਭਾਜੀ ਆ ਗਏ ਨੇ ਲਾਈਟ ਫਿੱਟ ਕਰ।
ਉਹ ਸ਼ੁਕਰ ਹੈ ਸਾਡੇ ਇਲੈਕਟ੍ਰੀਸ਼ੀਅਨ ਸਾਹਿਬ ਆ ਗਏ। ਓਏ ਉਹ ਸਾਡੇ ਇਲੈਕਟ੍ਰੀਸ਼ੀਅਨ ਸਾਹਿਬ ਪਧਾਰੇ।
ਮੈਂ ਕਿਹਾ ਜਾਇਆ ਸੀ ਨਵਾਂ ਸ਼ਹਿਰ।
ਇਲੈਕਟ੍ਰੀਸ਼ੀਅਨ ਸਾਹਿਬ ਪਧਾਰੇ ਸਾਡੇ, ਸ਼ੁਕਰ ਆ, ਖੁੱਲ ਗਈ, ਖੁੱਲ ਗਈ।
ਇਹਨੇ ਵੀ ਕੋਈ ਗਲਤ ਨਸ਼ਾ ਕੀਤਾ ਬਲਾ।
ਸਹੀ ਗੱਲ ਆ, ਸਹੀ ਗੱਲ। ਚੱਕਾ।
ਆ ਕਿਆ ਦੱਸੇ?
ਜਾਲ ਜਾਲ ਆ ਵੀ ਇਹ ਲਾਣਾ ਹੁਣ ਆਪਾਂ ਪਿੱਛੇ।
ਕਿੱਥੇ?
ਇਹਨੂੰ ਲੈ ਵੀ ਮਿੱਤਰੋ, ਆਪਣੀ ਬਾਰੀ ਆਣ ਲੱਗੀ ਹੁਣ। ਉਹ ਰਾਣੀ ਸੁੰਦਰਾ ਦਾ ਕੰਮ ਹੋ ਗਿਆ ਤੇ ਹੁਣ ਕੰਮ ਆਪਣਾ ਹੋਣ ਲੱਗਿਆ। ਕਰ ਦੋ ਭਾਜੀ, ਕਰ ਦੋ, ਕਰ ਦੋ, ਕਰ ਦੋ ਮਹਾਰਾਜ, ਕਰ ਦੋ। ਸਾਡੇ ਰਿਫਲੈਕਟਰ ਕਰਾ ਦੋ, ਲਿਚ ਲਿਚ ਕਰਾ ਦੋ।
ਆ ਗਿਆ ਭਾਜੀ, ਆ ਗਿਆ। ਬਿਗ ਫੈਨ ਆ ਗਿਆ, ਬਿਗ ਫੈਨ, ਬਿਗ ਫੈਨ ਆ ਗਿਆ ਭਾਈ ਤੁਹਾਡਾ।
ਓਏ ਹੋਏ, ਰੌਣਕ ਮੇਲਾ ਯਾਰ, ਆਪਣੇ ਬੰਦੇ ਨਾਲ ਰੌਣਕ ਮੇਲਾ ਹੋ ਜਾਂਦਾ, ਵਧੀਆ ਫਨ ਹੋ ਜਾਂਦਾ ਆਪਣੇ ਬੰਦਿਆਂ ਨਾਲ। ਜਾਮਾ ਕਿਹਨੇ ਕਿਹਨੇ ਰੱਖਿਆ ਦੱਸਿਓ ਕਮੈਂਟ ਕਰਕੇ।
ਬਹੁਤ ਖਵਾਇਸ਼ ਆ ਜਾਮਾ ਰੱਖੋ।
ਇਹ ਵੀ ਸ਼ੌਂਕ ਆ ਬੱਲਾ ਹੀ ਆ ਜਾਮਿਆਂ ਦਾ। ਮੈਂ ਵੀ 3-4 ਜਾਮੇ ਰੱਖੇ ਪਹਿਲਾਂ ਟਾਈਮਾਂ 'ਚ। ਇਹ ਵੀ ਸ਼ੌਂਕ ਆ ਬੱਲਾ ਹੀ ਆ ਜਾਮੇ ਦਾ।
ਦੇਖੀ ਕਿਤੇ ਅੱਡੀ ਨਾ ਘੇਰ ਨਾ।
ਸਹੀ ਗੱਲ ਆ।
ਤੇਰਾ ਜੋਰ ਬੰਨ ਜਾਵੇ।
ਤੇਰਾ ਓਕੇ ਰਿਪੋਰਟ ਆ, ਓਕੇ 100। ਇਹ ਤਾਂ ਮਿਲਣਾ ਵੀ ਬਹੁਤ ਘੱਟ ਆ ਯਾਰ, ਯੂਨੀਕ ਪੀਸ ਹੈ, ਯੂਨੀਕ ਓਲਡ ਸਕੂਲ।
ਇਹ ਮੈਂ ਨਵੀਂ ਪਾਈ ਸੀ।
ਇਹ ਚੀਜ਼ਾਂ ਬਹੁਤ ਰੀਅਰ ਹੀ ਚੀਜ਼ਾਂ ਜੀ। Yes bro, yes bro.
Indicator ਲਾਈ, ਇੰਡੀਕੇਟਰ ਲਾਈ, ਉਹ ਮੈਂ ਦੇਖਿਆ ਨਹੀਂ।
ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਆ।
ਇੰਡੀਕੇਟਰ ਲਾਈ, ਮੈਂ ਦੇਖਿਆ ਨਹੀਂ।
ਇੰਡੀਕੇਟਰ ਖੜਦਾ ਭਾਈ ਇਹ।
ਉਦਾਂ ਤਾਂ ਮੈਂ ਚੈੱਕ ਕਰਾ ਕੇ ਲਿਆਇਆ ਸੀਗਾ ਤੇ ਹੁਣ ਫੇਰ ਇੱਕ ਵਾਰ ਆਪਾਂ ਚੈੱਕ ਕਰ ਲਿਆ ਤੇ ਹੁਣ ਲਾ ਕੇ ਚੈੱਕ ਕਰਾਣੇ ਤੁਹਾਨੂੰ।
ਆ ਬ੍ਰੇਕ ਹੈ, ਆ ਇੰਡੀਕੇਟਰ।
ਉਧਰ ਸਾਡਾ ਮਾਸਟਰਮਾਈਂਡ ਲੱਗਿਆ ਹੈ, ਮਾਸਟਰਮਾਈਂਡ ਬੰਦਾ ਸਾਡਾ ਸ਼ਹਿਰ ਦਾ ਟੌਪ ਦਾ।
ਭੈਣ ਦੇ ਭਾਜੀ, ਮੇਰੀ ਗੱਲ ਤਾਂ ਸੁਣ। ਜਿਆਦਾ ਦੂਆ ਕੀਤਾ ਵਾ, ਟਾਇਰ ਪਾਏ ਉਹ ਬੜੇ ਲੱਗਦੇ ਆ ਨਾ 18 ਇੰਚੀ
ਪਾਰਕ ਦੇ ਵਿੱਚ ਸਿਸਟਮ ਜ਼ਿਆਦਾ ਹੈ ਨਾ।
ਹੈਗਾ ਇਸ਼ਕ, ਦਿਲੋਂ ਦੱਸੀ, ਇਸ਼ਕ ਹੈਗਾ ਪੂਰਾ?
ਲੱਗਣ ਲੱਗ ਪਏ।
ਇਸ਼ਕ ਦਾ ਭਾਜੀ ਪੂਰਾ ਆ।
ਇਸ਼ਕ, ਇਸ਼ਕ, ਇਸ਼ਕੇ ਜਗਾਈਦਾ ਆਪਾਂ, ਇਸ਼ਕੇ ਜਗਾਣਾ, ਇਸ਼ਕੇ ਜਗਾਣਾ ਆਪਾਂ, ਇਸ਼ਕੇ ਦੀਪੇ ਭਰਾ।
ਆਹ ਦੇਖੋ।
ਕਿਆ ਗੱਲ ਆ?
ਆ ਲੋ ਆਹ ਵਾਲਾ ਬਹੁਤ ਜਚਿਆ ਯਾਰ, ਬਹੁਤ ਸੋਹਣਾ ਲੱਗਿਆ ਲੋ ਆਹ ਵਾਲਾ।
ਉਹ ਮੈਂ ਰਾਜਸਥਾਨ ਕੱਲ
ਗੱਲਬਾਤ ਜੱਸੇ ਹੋ ਗਈ ਲੋਏ ਦੀ।
ਕਹਿੰਦਾ ਨਹੀਂ ਜਾਣਾ ਉੱਪਰ ਲੈ ਕੇ ਟਰੈਵਲ ਜਾਣੀ।
ਤੇ ਹੁਣ ਕੰਮ ਚੱਲ ਰਿਹਾ ਆਪਣਾ ਪੂਰਾ।
ਮੈਂ ਕਿਹਾ ਯਾਰ ਭਾਜੀ ਮੈਂ ਤੈਨੂੰ ਕਹਿ ਦਵਾਂ ਯਾਰ।
ਜੈਨੂੰ ਨੂੰ ਕੰਮ ਕਰਕੇ ਤੇ ਕਵਾਈ ਦਾ ਡਾਰਲਿੰਗ, ਜੈਨੂੰ ਨੂੰ ਕੰਮ ਤੇ ਮਾਣ ਨਾ ਕਹੀਦਾ ਵੀ ਸਾਡਾ ਦੀਪਾ ਹੈ, ਜੈਨੂੰ ਨੂੰ ਕੰਮ ਲੈਦਾ। ਉੱਦਾਂ ਦਾ ਕੰਮ ਤਾਂ ਬਾਬੇ ਉਹ ਸਾਰੇ ਕਰ ਦਿੰਦੇ ਆ।
ਉਹ ਭਰਾਵਾ ਜਿਹੜੀ ਚੀਂ ਚੀਂ ਕਰਕੇ
ਐਵੇਂ ਮਿੱਤਰੋ ਇਸ਼ਕ ਜਗਾਉਣ ਲੱਗ ਪਿਆ, ਇਸ਼ਕ ਜਗਾ ਛੱਡਿਆ ਇਹਦੇ ਭਰਾ ਨੇ ਪੂਰਾ। ਲੈ ਵੇ ਮਿੱਤਰਾ, ਗੱਲਬਾਤ ਯੈਸ ਤੇ ਰਿਮੋਟ ਨੇ ਵੀ ਕਰਤੇ ਦੀਪੇ ਭਰਾ ਨੇ, ਤੇ ਇੰਡੀਕੇਟਰ ਨੇ ਵੀ ਕਰਤੇ, ਪਾਰਕਿੰਗ ਨੇ ਵੀ ਕਰਤੇ ਯਾਰ। ਸੋਹਣੀ ਬਹੁਤ ਲੱਗੀ ਯਾਰ ਗੱਲਬਾਤ, ਬਹੁਤ ਸੋਹਣੀ ਲੱਗੀ ਗੱਡੀ ਜਾਣੀ। ਤੁਹਾਨੂੰ ਦਿਖਾਣਾ ਮੈਂ, ਚੈੱਕ ਕਰਾਣਾ ਬਾਬਿਓ। ਕੰਮ ਜਦ ਵੀ ਸਾਡਾ ਹੁੰਦਾ ਹੁੰਦਾ ਰਾਤ ਨੂੰ ਹੁੰਦਾ ਹੁੰਦਾ ਇਦਾਂ ਦਾ। ਆਹ ਦੇਖੋ ਯਾਰ, ਪੂਰਾ ਇਸ਼ਕ ਜਗਦਾ ਯਾਰ। ਤੇ ਬ੍ਰੇਕ ਨਾ, ਪਾਰਕਿੰਗ ਨਾ, ਉਹ ਦੇਖੋ ਯੈਸ ਕਰਾਤੀ ਗੱਲਬਾਤ ਯੈਸ ਯਾਰ। ਓਕੇ ਹੋ ਗਈ ਰਿਪੋਰਟ ਪੂਰੀ ਓਕੇ।
ਨੋਟ ਹੈ
ਚਲੋ ਜੀ, ਕੰਮ ਹੋ ਗਿਆ ਸਾਡਾ ਐਨ। ਗੱਲਬਾਤ ਯੈਸ, ਕੱਪੜੇ ਪ੍ਰੈਸ, ਲਵ you darling.
ਲਾ ਹੈ 200 ਰੁਪਈਆ।
ਦੀਪਾ ਭਰਾ ਸਾਡਾ ਜਿੰਦਾਬਾਦ, ਦੀਪਾ ਇਲੈਕਟ੍ਰੀਸ਼ੀਅਨ ਜਿੰਦਾਬਾਦ, ਜਿੰਦਾਬਾਦ। ਗੱਲਬਾਤ ਯੈਸ, ਕੱਪੜੇ ਪ੍ਰੈਸ ਕਰਾਤੇ ਯਾਰ ਗੱਡੀ ਦੀ। ਓਏ ਹੋਏ, ਇਸ਼ਕ ਜਗਾਤਾ, ਇਸ਼ਕ ਦੇਖੋ ਤਾਂ ਯਾਰ।
ਪਤਾ ਕਿੱਦਾਂ ਮੈਂ ਰਹਿਣਾ ਫਿਰ ਮੈਂ ਤੇਰੇ ਕਹਿਣ ਤੇ ਆਣਾ, ਜਿੱਦਣ ਦਾ ਕਹਿਣਾ ਉਦਣ ਆਉਂਗਾ।
ਦੋਹਾਂ ਦਾ ਕੰਮ ਹੋ ਗਿਆ ਹੁਣ, ਤੇ ਹੁਣ ਕ੍ਰਿਸਟਾ ਦਾ ਕੰਮ ਰਹਿ ਗਿਆ, ਕ੍ਰਿਸਟਾ ਦਾ ਕਰਾਉਣਾ ਕੰਮ ਯਾਰ।
ਓਏ ਹੋਏ ਓਏ ਹੋਏ, ਇਸ਼ਕ ਇਸ਼ਕ। ਗੱਡੀ ਐਨ ਗੱਲਬਾਤ ਜੈਸ, ਕੱਪੜੇ ਪ੍ਰੈਸ ਹੋ ਗਈ ਯਾਰ ਪੂਰੀ।
ਹਾਂ ਹਾਂ, ਕੋਈ ਚੱਕਰ ਨਹੀਂ ਆ, ਤੇਰੇ ਤੇ ਆ ਗਈ ਸਾਹ।
ਓਏ ਹੋਏ, ਇਸ਼ਕ ਜਗਦਾ। ਤੇ ਲੈ ਵੇ ਮਿੱਤਰ ਪਿਆਰਿਓ, ਪਹੁੰਚ ਗਏ ਮੁੜ ਕੇ ਪਿੰਡ ਜਗਤਪੁਰ। ਰਾਹ ਚ ਆਉਂਦੇ ਨੇ ਮੈਂ ਸ਼ਾਰਟ ਤਾਂ ਲੈ ਕੇ ਵੀ ਬਲੌਗਾਂ ਆਪਾਂ ਸੌਰੀ ਰੀਲਾਂ ਰੂਲਾਂ ਦੇ ਸ਼ਾਰਟ ਬਹੁਤ ਲੈਣ ਲੱਗ ਪਏ ਸੀ, ਰੀਲਾਂ ਬਣਾਉਣ ਲੱਗ ਪਏ ਸੀਗੇ। ਦੋਹਾਂ ਗੱਡੀਆਂ ਰੀਲਾਂ ਬਣਾਈਆਂ, ਉਹ ਵੀ ਇੰਸਟਾਗ੍ਰਾਮ ਤੇ ਚੈੱਕ ਕਰਿਓ।
ਘਰ ਵੱਲ ਨੂੰ ਮੋੜ ਲਈ ਗੱਡੀ ਆਉਣੇ ਵੱਲ ਨੂੰ, ਪਹਿਲਾਂ ਉਹਨਾਂ ਦੀ ਹਵੇਲੀ ਵੱਲ ਮੋੜ ਲਈ।
ਤੇ ਸਹੀ ਗੱਲ ਹੈ। ਤੇ ਮਿੱਤਰੋ, ਤੇ ਛੋਟੀ ਗੱਡੀ ਲੈ ਕੇ ਜਾਂਦੇ ਆਪਾਂ, ਮੈਂ ਤੇ ਕੰਮ ਆ, ਤੇ ਬੜੀ ਲੈ ਕੇ ਜਾਂਦਾ ਆਪਣਾ ਛੋਟਾ ਬਾਈ। ਤੇ ਆਪਣਾ ਪੇਜ ਇੰਸਟਾਗ੍ਰਾਮ ਤੇ ਨਵਾਂ ਇੰਸਟਾਗ੍ਰਾਮ ਤੇ ਆਪਣਾ ਪੇਜ ਆ ਜਿਹੜਾ, ਉਹ ਮੇਰਾ ਭਰਾ ਫੋਲੋ ਕਰ ਲਿਓ, ਟੋਇਟਾ ਲਵਰਸ ਪੰਜਾਬ ਨਵਾਂ ਪੇਜ ਆ, ਤੇ ਉਹ ਵੀ ਮੇਰਾ ਭਰਾ ਜਰੂਰ ਫੋਲੋ ਕਰਿਓ।
ਤੁਹਾਨੂੰ ਤਾਂ ਚਲਾਣੇ ਨਹੀਂ ਆਂਦੀ ਭਰਾਵਾ, ਕਨੈਕਟਰ ਸੀਟ ਪਰੇ ਹੋਈਦਾ ਜਾਂ ਵੀ ਹੋਈਦਾ। ਭਰਾਵਾ, ਅਸੀਂ ਤਾਂ ਕਨੈਕਟਰ ਸੀਟ ਤੇ ਹੋਈਦਾ ਜਾਂ ਵੀ ਹੋਈਦਾ, ਇੱਧਰ ਨੂੰ ਮੋੜ ਲਈ ਭਰਾਵਾ।
ਤੇ ਮਿੱਤਰ ਪਿਆਰਿਓ, ਪਹੁੰਚ ਗਏ ਪਿੰਡ ਜਗਤਪੁਰ ਤੇ ਕੰਮ ਨੇ ਕੰਮ ਸਾਗੋ ਸਾਗੀ ਕਰਤਾ, ਸਾਗ ਰੱਖਤਾ, ਮੂਲੀਆਂ ਰੱਖਤੀਆਂ, ਪਾਲਕ, ਪਤਾ ਨਹੀਂ ਕਿਆ ਕੁਛ ਰੱਖਤਾ। ਘਰ ਦਾ ਸਾਗ ਲਾਇਆ ਵਾ, ਬਹੁਤ ਸੋਹਣਾ ਸਾਗ ਯਾਰ, ਗੰਦਲ ਵਾਲਾ ਮੋਟਾ ਮੋਟਾ। ਤੇ ਹੁਣ ਜਗਤਪੁਰ ਪਹੁੰਚ ਗਏ, ਇਹਨਾਂ ਨੂੰ ਛੱਡ ਕੇ ਇੱਥੇ ਤੇ ਮੈਂ ਚੱਲਣਾ ਹੈ ਸ਼ਹਿਰ ਨੂੰ। ਤੇ ਰਾਣੀ ਸੁੰਦਰਾ ਖੜੀ ਹੈ ਸਾਹਮਣੇ, ਲਿੱਛ ਲਿੱਛ ਕਰਦੀ 9645, ਲਿੱਛ ਲਿੱਛ ਕਰਦੀ, ਦੇਖੋ ਤਾਂ ਬਾਬੇ, ਓਏ ਹੋਏ ਹੋਏ ਹੋਏ। ਮੈਂ ਕਿਹਾ ਜਮਜੂਤ ਦਾ ਝੋਤਾ ਲੱਗਦਾ ਕੰਮ ਜਮਜੂਤ ਦਾ। ਆਹ ਗੱਡੀ ਵੜਦੀ ਅੰਦਰ ਹੁਣ। ਤੇ ਮਿੱਤਰੋ ਮਿੱਤਰੋ ਮਿੱਤਰੋ, ਗੱਡੀਆਂ ਦੋਏ ਆਪਣੀਆਂ ਖੜੀਆਂ, ਪਿੰਡ ਪਹੁੰਚ ਕੇ ਜਗਤਪੁਰ। ਛੋਟੀ ਰਾਤੀ ਅੰਦਰ ਤੇ ਬੜੀ ਵੀ, ਬੜੀ ਤਾਂ ਪਹਿਲਾਂ ਹੀ ਖੜੀ ਅੰਦਰ।
ਉਹ ਤੂੰ ਤਾਂ।
ਤੇ ਲੈ ਬਈ ਮਿੱਤਰ ਪਿਆਰਿਓ, ਇਹ ਸੀਗਾ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਯਾਰ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ, ਸੋਹਣਾ ਜਿਹਾ ਛੱਡਿਓ ਕਮੈਂਟ। ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ।